ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਅੰਮ੍ਰਿਤਸਰ ਗੁਜਰਪੁਰਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੇ ਗਏ ਯੁੱਧ ਵਿੱਚ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੇ ਨਸ਼ਾ ਤਸਕਰ ਅਜੇ ਕੁਮਾਰ ਉਰਫ ਬਿੱਲੀ ਦਾ ਘਰ ਜੇਸੀਬੀ ਮਸ਼ੀਨ ਅਤੇ ਮਜ਼ਦੂਰ ਲਗਾ ਕੇ ਮਲੀਆਮੇਟ ਕਰ ਦਿੱਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਸ ਨਸ਼ਾ ਤਸਕਰ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਪੰਜ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ ਐਨਡੀਪੀਐਸ ਐਕਟ ਅਤੇ ਡਾਕੇ ਦਾ ਮੁਕੱਦਮਾ ਵੀ ਹੈ। ਉਹਨਾਂ ਕਿਹਾ ਕਿ ਇਸ ਉੱਤੇ ਲੱਗੀਆਂ ਇਹ ਧਾਰਾਵਾਂ ਅਤੇ ਇਸ ਦੀ ਕੇਸ ਹਿਸਟਰੀ ਤੋਂ ਸਪਸ਼ਟ ਹੈ ਕਿ ਇਹ ਨਸ਼ਾ ਤਸਕਰੀ ਦੇ ਧੰਦੇ ਵਿੱਚ ਲੰਮੇ ਸਮੇਂ ਤੋਂ ਸ਼ਾਮਿਲ ਹੈ। ਉਹਨਾਂ ਕਿਹਾ ਕਿ ਹੁਣ ਵੀ ਇਹ ਪੁਲਿਸ ਕੋਲੋਂ ਭਗੌੜਾ ਹੈ। ਉਹਨਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੋ ਵੀ ਵਿਅਕਤੀ ਕਿਸੇ ਵੀ ਗੈਰ ਕਾਨੂੰਨੀ ਕਾਰਵਾਈ ਵਿੱਚ ਸ਼ਾਮਿਲ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਉਸ ਖਿਲਾਫ ਠੋਸ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗਾ। ਇਸ ਮੌਕੇ ਡੀਸੀਪੀ ਸ਼੍ਰੀ ਆਲਮ ਵਿਜੇ ਸਿੰਘ, ਏਡੀਸੀਪੀ ਵਿਸ਼ਾਲਜੀਤ ਸਿੰਘ ਅਤੇ ਹੋਰ ਸੀਨੀਅਰ ਪੁਲਿਸ ਅਧਿਕਾਰੀ ਵੀ ਮੌਕੇ ਉੱਤੇ ਹਾਜ਼ਰ ਸਨ। ਹੋਰ ਵੀ ਵੀਡੀਓ ਵੇਖਣ ਲਈ star AG news channel ਨੂੰ ਦੇਖਦੇ ਰਹੋ।
देखिए, ये जो हमारी ड्रग्स के खिलाफ इन्फोर्समेंट ड्राइव है, उसमें बहुत सारी सक्सेस मिली है। बहुत सारे स्मगलर्स पकड़े गए हैं और काफ़ी रिकवरीज हुई है। डेमोलिशन में भी जो म्यूनसिपल कॉरपोरेशन की तरफ से हमारे से सहयोग मांगा जा रहा है और पुलिस फोर्स की सपोर्ट मांगी जा रही है, उसमें भी दो कार्रवाइयाँ पहले हो चुकी हैं जो ड्रग स्मगलर्स के प्रॉपर्टीज़ के खिलाफ। और आज भी हम गुजरपुरा में खड़े हैं। यह अजय कुमार एलियस बिल्ली है, बड़ा नोटोरियस नारकोटिक स्मगलर है, जिसके खिलाफ पांच एफआईआर ऑलरेडी दर्ज हैं। सारी में एनडीपीएस एक्ट जो है वो लगा हुआ है। इसके अलावा वो घर से भागा भी हुआ है, वांटेड भी है पुलिस को और रॉबरी की भी एक एफआईआर उसके खिलाफ है। तो आपके माध्यम से मैं सबको ये बड़ा स्ट्रॉन्ग मैसेज देना चाहता हूँ कि अगर इस काम में, इलीगल काम में और ड्रग्स के काम में कोई भी पकड़ा गया तो उसके खिलाफ कार्रवाई पूरी होएगी। और मैं यंगस्टर्स को भी ये चेतावनी देना चाहता हूँ कि अपना कैरियर मत खराब करें और मेहनत की कमाई की तरफ ध्यान दें। लालच में आके और लोगों की बहकावे में आके अपनी ज़िंदगी मत खराब करें।
सर, ये बिल्ली जेल में है कि
ये अभी वांटेड है जी, भागा हुआ है।
कितने केस है?
पांच केसेस हैं इसके खिलाफ और एक सिविल लाइन का, चार उसको सी डिवीजन के जहाँ का रहने वाला है।
अमृतसर में आज तक, अब तक कितने डिमोलिशन की गई है?
देखो, जहाँ भी हमारे से रिक्विजिशन की जाती है कॉरपोरेशन की तरफ से, हम सपोर्ट देते हैं। अगर नार्को स्मगलर्स की बात करें तो ये तीसरा डेमोलिशन के लिए हमारे से उन्होंने फोर्स मांगी।
ਸਰ, ਕਦੋਂ ਦਾ ਐਕਟਿਵ ਸੀ?
ਕਾਫੀ ਦੇਰ ਦਾ ਹੈਗਾ ਜੀ, ਕਾਫੀ ਪੁਰਾਣੇ ਮੁਕੱਦਮੇ ਹੈਗੇ ਸਿਵਲ ਲਾਈਨ ਔਰ ਡਿਫਰੈਂਟ ਪੁਲਿਸ ਸਟੇਸ਼ਨਸ में।
ਆਫੀਸਰ ਸਾਹਿਬ, ਇੱਥੇ ਲਾਲ ਕੁਆਟਰ ਹੈ ਕਿ ਉੱਥੇ ਬੜਾ ਨਸ਼ਾ ਵਿਕ ਰਿਹਾ ਜੀ, ਕੋਈ ਸਰਚ ਕੀਤੀ ਜਾਵੇ?
ਉਹ ਵੀ ਕਰਾਂਗੇ ਜੀ, ਸਾਰੇ ਅਸੀਂ ਧਿਆਨ ਹੀ ਹੈ। ਕੋਈ ਗੱਲ ਨਹੀਂ ਜੀ, ਉਹਦੇ ਤੇ ਵੀ ਦੇਖੋ, ਸਾਡੇ ਕੋਲ ਜਿੱਥੇ ਵੀ ਟਿਪ ਆ ਰਹੀ ਹੈ, ਮੈਂ ਆਪ ਉਹਨੂੰ ਫੋਲੋ ਕਰਦਾ, ਡਰੱਗ ਹੈਲਪਲਾਈਨ ਨੂੰ ਵੀ, ਸੇਫ ਪੰਜਾਬ ਨੂੰ ਵੀ, ਔਰ ਸਾਰੇ ਪੁਲਿਸ ਬਿਲਕੁਲ ਅਲਰਟ ਹੋ ਕੇ ਕੰਮ ਕਰ ਰਹੀ ਹੈ।
ਜੀ ਜੀ ਰਾਣਾ ਮਾਈਕ ਕੀ ਨਾ ਯਾਰ।
ਸਾਹਿਬ, ਅਗਲੇ
ਹੋਰ ਵੀ ਕਾਰਵਾਈ ਲਿਆਂਦੀ ਜਾ ਸਕਦੀ ਹੋਰ
ਯਾਰ, ਫਿਰ ਮੇਰੇ ਮੂੰਹ 'ਚ ਥੋੜਾ ਮਾਰਨਾ ਯਾਰ।
ਨਹੀਂ ਸਰ, ਗੱਲ ਉਹ ਨਹੀਂ, ਮੈਂ ਵੀ ਇੰਨਾ ਕੁ ਮਿਲਦੀ।
ਦੇਖੋ, ਸਾਡੇ ਕੋਲ ਤਾਂ ਜਦੋਂ ਕਾਰਪੋਰੇਸ਼ਨ ਵੱਲੋਂ ਆਏਗੀ, ਇਹ ਉਹਨਾਂ ਦਾ ਕੰਮ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਔਰ ਬੜਾ ਸਟਰੋਂਗ ਮੈਸੇਜ ਆ ਰਿਹਾ ਇਹਨਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਤਾਂ ਇਹ ਦੁਬਾਰਾ ਦੁਹਰਾਉਣਾ।
ਇਹ ਸਰ ਸਿਰਫ ਉਹੀ ਨੇ ਜਿਹੜੇ ਨਸ਼ਾ ਤਸਕਰ ਨੇ, ਇਸ ਤੋਂ ਇਲਾਵਾ ਜਿਹੜੇ ਕਾਰਪੋਰੇਸ਼ਨ ਦੇ ਹਿਸਾਬ ਨਾਲ ਤੇ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਉਹਨਾਂ ਦੀ ਵੀ?
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹ ਤਾਂ ਤੁਸੀਂ ਜਿਹੜਾ ਇਹਦਾ ਜਿਹੜਾ ਜਵਾਬ ਹੈ ਕਾਰਪੋਰੇਸ਼ਨ ਅਥਾਰਟੀਜ਼ ਦੇ ਸਕਦੀਆਂ।